ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪੰਜਾਬੀ ਲੋਕ ਰੰਗ ਲੈ ਕੇ ਹਾਜ਼ਰ ਹੋਏ ਹਾਂ। ਥੋੜ੍ਹਾ ਜਿਹਾ ਮੈਂ ਲੇਟ ਹੋ ਗਈ, ਕੰਮ ਸੀ, ਅਤੇ ਹੁਣ ਆਪਾਂ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾਉਣੇ ਹਾਂ ਅਤੇ ਤੁਸੀਂ ਹਾ ਸਾਰੇ ਰਲ ਮਿਲ ਕੇ ਇਸ ਦਾ ਆਨੰਦ ਮਾਣੋ। ਅਤੇ ਉਸ ਤੋਂ ਪਹਿਲਾਂ ਛੋਟਾ ਜਿਹਾ ਆਪਾਂ ਇੱਕ ਟੋਟਕਾ ਪਾਉਂਦੇ ਹਾਂ ਅਤੇ ਤੁਹਾਨੂੰ ਦੱਸਦੇ ਹਾਂ ਵੀ ਟੋਟਕਾ ਵੀ ਜਦੋਂ ਆਪਾਂ ਨੂੰ ਸਵੇਰੇ ਉੱਠ ਕੇ ਕਈ ਵਾਰਾਂ ਜਲਨ ਹੁੰਦੀ ਹੈ ਸੀਨੇ ਵਿੱਚ ਅਤੇ ਤੇਜ਼ਾਬ ਬਣ ਜਾਂਦਾ ਹੈ, ਘਬਰਾਹਟ ਹੁੰਦੀ ਹੈ, ਅਤੇ ਆਪਾਂ ਨੂੰ ਇੱਕ ਸੇਬ ਲੈ ਕੇ ਅਤੇ ਉਹਦੇ ਨਾਲ ਇੱਕ ਗਲਾਸ ਕੱਚ ਦਾ ਦੁੱਧ ਦਾ ਲੈ ਕੇ ਪੀ ਲੈਣਾ ਚਾਹੀਦਾ ਹੈ ਅਤੇ ਉਹਦੇ ਨਾਲ ਬੰਦਾ ਠੀਕ ਹੋ ਜਾਂਦਾ ਹੈ, ਦਰਦ ਬਹੁਤ ਖ ਖਤਮ ਹੁੰਦੀ ਹੈ, ਇਹਦੇ ਨਾਲ ਤੇਜ਼ਾਬ ਵੀ ਘਟਦਾ ਹੈ, ਖੂਨ ਵੀ ਪਤਲਾ ਹੁੰਦਾ ਹੈ। ਇਹ ਮੇਰਾ ਅਜਮਾਇਆ ਹੋਇਆ ਹੈ ਕਿ ਮੈਨੂੰ ਤਾਂ ਦਵਾਈਆਂ ਤੋਂ ਆਰਾਮ ਨਹੀਂ ਸੀ ਆਉਂਦਾ ਅਤੇ ਮੈਂ ਇਹ ਚੀਜ਼ ਖਾਧੀ ਅਤੇ ਮੈਂ ਠੀਕ ਹਾਂ। ਅੱਜ ਵੀ ਜੇ ਮੈਨੂੰ ਮਾੜਾ ਜਿਹਾ ਦਿਸੇ ਵੀ ਜਲਨ ਹੁੰਦੀ ਹੈ ਤਾਂ ਮੈਂ ਫਿਰ ਇਹ ਸੇਬ ਹੀ ਖਾਂਦੀ ਹਾਂ ਅਤੇ ਠੀਕ ਹੋ ਜਾਂਦਾ ਹੈ। ਸਵੇਰੇ ਉੱਠ ਕੇ ਅਤੇ ਦੁੱਧ ਦੇ ਨਾਲ ਇੱਕ ਸੇਬ ਖਾ ਲੈਣਾ ਚਾਹੀਦਾ ਹੈ ਅਤੇ ਇਹਦੇ ਨਾਲ ਬੰਦਾ ਤੰਦਰੁਸਤ ਹੁੰਦਾ ਹੈ, ਨਾਲੇ ਇਹ ਤਾਕਤ ਦਿੰਦਾ ਹੈ, ਦਿਲ ਵੀ ਇਹਦੇ ਨਾਲ ਬੰਦੇ ਦਾ ਤਾਕਤਵਰ ਹੁੰਦਾ ਹੈ ਅਤੇ ਨਾਲੇ ਚਮੜੀ ਸਾਫ਼ ਹੁੰਦੀ ਹੈ। ਇਹਦੇ ਵਿੱਚ ਬਹੁਤ ਗੁਣ ਹਨ ਸੇਬ ਦੇ, ਐਪਲ ਜਿਹਨੂੰ ਕਹਿੰਦੇ ਹਨ, ਅਤੇ ਇਹ ਤੁਸੀਂ ਜ਼ਰੂਰ ਖਾਇਓ ਅਤੇ ਖਾ ਕੇ ਵੇਖੋ, ਅਜਮਾ ਕੇ, ਇਹਦਾ ਕੋਈ ਨੁਕਸਾਨ ਨਹੀਂ ਹੈ। ਅਤੇ ਹੁਣ ਆਪਾਂ ਲੋਕ ਰੰਗ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾਉਣੇ ਹਾਂ। ਸਭ ਲੋਕ ਚੱਲੇ ਪਰਦੇਸ, ਤੁਸੀਂ ਘਰ ਬੈਠ ਰਹੇ ਵਣਜਾਰੀਆ ਵੇ। ਗੋਰੀਏ ਲੋਕਾਂ ਪੱਲੇ ਦਮ, ਲੋਕਾਂ ਪੱਲੇ ਦਮ, ਸਾਡੇ ਪੱਲੇ ਨਾ ਦਮੜੀ ਵਣਜਾਰੀਏ ਨੀ। ਦੇਵਾਂ ਗਲ ਦਾ ਮੈਂ ਹਾਰ, ਗਲੇ ਦਾ ਹਾਰ, ਕੰਨਾਂ ਦੀਆਂ ਜੀ ਵਾਲੀਆਂ ਵਣਜਾਰੀਆ ਵੇ। ਗੋਰੀਏ ਅਸੀਂ ਚੱਲੇ ਪਰਦੇਸ, ਮੰਗੋ ਤੁਸੀਂ ਕੀ ਮੰਗਣਾ ਵਣਜਾਰੀਏ ਨੀ। ਇੱਕ ਦੁਨੀਆ ਦਾ ਲਿਆ ਦਿਓ ਭੇਦ, ਲਿਆ ਦਿਓ ਭੇਦ, ਅੰਬਰ ਲਾਇਓ ਜੀ ਪੌੜੀਆਂ ਵਣਜਾਰੀਆ ਵੇ। ਗੋਰੀਏ ਦੁਨੀਆ ਦਾ ਲੱਗਦਾ ਨਾ ਭੇਦ, ਲੱਗਦਾ ਨਾ ਭੇਦ, ਅੰਬਰ ਲਾਈਆਂ ਅੰਬਰ ਲੱਗਣ ਨੀ ਨਾ ਪੌੜੀਆਂ ਵਣਜਾਰੀਏ ਨੀ। ਸਾਨੂੰ ਚਿੜੀਆਂ ਦਾ ਲਿਆ ਦਿਓ ਦੁੱਧ, ਲਿਆ ਦਿਓ ਦੁੱਧ, ਸ਼ੀਸ਼ੇ ਲਿਆ ਦਿਓ ਜੀ ਕੜਨੀ ਵਣਜਾਰੀਆ ਵੇ। ਗੋਰੀਏ ਚਿੜੀਆਂ ਦਾ ਮਿਲਦਾ ਨਾ ਦੁੱਧ, ਮਿਲਦਾ ਨਾ ਦੁੱਧ, ਸ਼ੀਸ਼ੇ ਹਿਲੇ ਨਾ ਕੜਨੀ ਵਣਜਾਰੀਏ ਨੀ। ਸਾਨੂੰ ਕੀੜੀ ਦਾ ਲਿਆ ਦਿਓ ਮਾਸ, ਲਿਆ ਦਿਓ ਮਾਸ, ਜੋਕਾਂ ਲਿਆਇਓ ਜੀ ਪਸਲੀ ਵਣਜਾਰੀਆ ਵੇ। ਗੋਰੀਏ ਕੀੜੀਆਂ ਦਾ ਹੋਵੇ ਨਾ ਮਾਸ, ਵਿਕਦਾ ਨਾ ਮਾਸ, ਜੋਕਾਂ ਜੋਕ ਨਾ ਹੋਵੇ ਪਸਲੀ ਵਣਜਾਰੀਏ ਨੀ। ਢੋਲਾ ਸਾਰੇ ਬਚਨ ਤੁਸੀਂ ਹਾਰੇ, ਬਚਨ ਤੁਸੀਂ ਹਾਰੇ, ਤੇ ਸਾਡੀ ਤੁਹਾਡੀ ਕੀ ਦਿਲਬਰੀ ਵਣਜਾਰੀਆ ਵੇ। ਗੋਰੀਏ ਜਾਨ ਮੰਗੋ ਅਸੀਂ ਦੇਈਏ, ਮੰਗੋ ਅਸੀਂ ਦੇਈਏ, ਸਾਡੀ ਤੁਹਾਡੀ ਏ ਦਿਲਬਰੀ ਵਣਜਾਰੀਏ ਨੀ। ਢੋਲਾ ਅਸਾਂ ਨੇ ਤਾਂ ਕੀਤਾ ਮਖੌਲ, ਕੀਤਾ ਸੀ ਮਖੌਲ, ਤੁਸਾਂ ਗੱਲ ਸਮਝੀ ਨਹੀਂ ਵਣਜਾਰੀਆ ਵੇ। ਸਭ ਲੋਕ ਚੱਲੇ ਪਰਦੇਸ, ਚੱਲੇ ਪਰਦੇਸ, ਤੁਸੀਂ ਘਰ ਬੈਠ ਰਹੇ ਜਾਰੀ ਆਵੇ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ। ਅਤੇ ਉਹ ਉਹਦੀ ਘਰ ਦੀ ਜਿਹੜੀ ਉਹ ਫਿਰ ਉਹ ਚੀਜ਼ਾਂ ਮੰਗਦੀ ਆ। ਇਹ ਨਾ ਤਾਂ ਕੀੜੀਆਂ ਦਾ ਮਾਸ ਵਿਕਦਾ ਹੈ ਅਤੇ ਨਾ ਕੱਚ ਦੀ ਕਾੜ੍ਹਨੀ ਹੁੰਦੀ ਹੈ, ਕਿਉਂਕਿ ਜਦੋਂ ਕੱਚ ਦੀ ਕਾੜ੍ਹਨੀ ਅੱਗ 'ਤੇ ਧਰਾਂਗੇ ਤਾਂ ਉਸੇ ਵੇਲੇ ਟੁੱਟ ਜੇਗੀ। ਕਾੜ੍ਹਨੀ ਮਿੱਟੀ ਦੀ ਹੁੰਦੀ ਹੈ, ਮਿੱਟੀ ਦੇ ਭਾਂਡੇ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਕੋਰੇ ਭਾਂਡੇ, ਉਹ ਕਾੜ੍ਹਨੀ ਹੁੰਦੀ ਹੈ ਦੁੱਧ ਕਾੜ੍ਹਨ ਵਾਲੀ। ਅਤੇ ਉਹਨੇ ਚਿੜੀਆਂ ਦਾ ਦੁੱਧ ਮੰਗ ਲਿਆ, ਨਾ ਤਾਂ ਚਿੜੀਆਂ ਦੁੱਧ ਦਿੰਦੀਆਂ ਨੇ ਅਤੇ ਨਾ ਹੀ ਜੋਕ ਨੂੰ ਪਸਲੀ ਹੁੰਦੀ, ਕਿਉਂਕਿ ਜਿਹੜੀ ਜੋਕ ਹੁੰਦੀ ਉਹ ਪਾਣੀ ਵਿੱਚ ਹੁੰਦੀ ਹੈ, ਇੱਕ ਐਡਾ ਕੁ ਗਡੋਆ ਬਣਿਆ ਹੁੰਦਾ ਹੈ ਅਤੇ ਉਹ ਜੋਕ ਜਿਹੜੀ ਹੁੰਦੀ ਹੈ ਉਹ ਇੱਕ ਪਾਣੀ ਵਾਂਗੂ ਭਰੀ ਹੁੰਦੀ ਹੈ ਅਤੇ ਉਹਦੇ ਵਿੱਚ ਤਾਂ ਪਸਲੀ ਹੱਡੀ ਕੋਈ ਨਹੀਂ ਹੁੰਦੀ। ਅਤੇ ਉਹਨੇ ਫਿਰ ਉਹ ਚੀਜ਼ਾਂ ਮੰਗੀਆਂ ਅਤੇ ਬਾਅਦ 'ਚ ਕਹਿੰਦੀ ਵੀ ਨਹੀਂ, ਮੈਂ ਤਾਂ ਤੈਨੂੰ ਮਖੌਲ ਕੀਤਾ ਸੀ, ਤੁਸੀਂ ਸੱਚੀ ਗੱਲ ਸਮਝ ਲਈ। ਅਤੇ ਇਹ ਹੈ ਇੱਕ ਬਹੁਤ ਵਧੀਆ ਪੰਜਾਬੀ ਲੋਕ ਗੀਤ ਹੈ। ਅਤੇ ਨਾ ਅੰਬਰਾਂ ਨੂੰ ਪੌੜੀਆਂ ਲੱਗਦੀਆਂ ਹਨ ਅਤੇ ਧਰਤੀ ਦਾ ਵੀ ਨਾਪ ਨਹੀਂ ਕਿਸੇ ਚੀਜ਼ ਦਾ ਲਿਆ ਜਾਂਦਾ। ਅਤੇ ਇਹ ਚੀਜ਼ਾਂ ਆਪਾਂ ਨੂੰ ਸਮਝਣ ਦੀ ਲੋੜ ਹੈ। ਅਤੇ ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।